ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਪ੍ਰਧਾਨਗੀ ਮੰਡਲ ਵਿੱਚ ਬੈਠੇ ਸਾਡੇ ਬਹੁਤ ਹੀ ਸਤਿਕਾਰਯੋਗ, ਸਾਡੇ ਮਾਣਯੋਗ ਐਸਐਮਓ ਸਾਹਿਬ ਜਤਨ ਜੈਨ ਜੀ, ਔਰ ਜਿਨ੍ਹਾਂ ਦੀ ਰਿਟਾਇਰਮੈਂਟ ਤੇ ਆਪਾਂ ਪਾਰਟੀ ਤੇ ਪਹੁੰਚੇ ਹਾਂ, ਉਹਨਾਂ ਨੂੰ ਮੈਂ ਮੁਬਾਰਕਾਂ ਦੇ ਰਿਹਾ ਕਿਉਂਕਿ ਆਪਣੀ ਰਿਟਾਇਰਮੈਂਟ ਦੀ ਚਰਮ ਸੀਮਾ ਤੇ ਪਹੁੰਚੇ ਨੇ। ਬੜੀ ਭਾਗਾਂ ਵਾਲੀ ਗੱਲ ਹੈ ਨਾ ਜੀ। ਤੇ ਕਿਉਂਕਿ ਸਫ਼ਰ ਦੇ ਦੌਰਾਨ ਬਹੁਤ ਸਾਰੀਆਂ ਦਿੱਕਤਾਂ ਆਉਂਦੀਆਂ ਨੇ। ਉਹ ਕਿਸੇ ਸ਼ਾਇਰ ਨੇ ਲਿਖਿਆ ਹੈ, ਕਹਿੰਦਾ, ਤਕਦੀਰ ਚੰਗੀ ਜਾਂ ਤਕਦੀਰ ਮਾੜੀ, ਤਕਦੀਰ ਚੰਗੀ ਜਾਂ ਤਕਦੀਰ ਮਾੜੀ, ਧੌਣ ਇਸ ਤਕਦੀਰ ਦੇ ਅੱਗੇ ਝੁਕ ਜਾਂਦੀ। ਇਹ ਤਕਦੀਰ ਨਾ ਮਿਟੀ ਦੇਵਤਿਆਂ ਤੋਂ, ਉਹ ਵੱਡੇ ਵੱਡਿਆਂ ਦੇ ਡੰਡੇ ਢੁੱਕ ਜਾਂਦੀ। ਜਦੋਂ ਤਕਦੀਰ ਕਿਸੇ ਨਾਲ ਨਾਰਾਜ਼ ਹੁੰਦੀ, ਨਬਜ਼ ਡਾਕਟਰਾਂ ਦੀ ਫੜੀ ਹੋਈ ਵੀ ਰੁਕ ਜਾਂਦੀ। ਤੇ ਜਦੋਂ ਆਦਮੀ ਦੇ ਸਭ ਰਸਤੇ ਬੰਦ ਹੁੰਦੇ, ਗੱਲ ਆਣ ਤਕਦੀਰ ਤੇ ਮੁੱਕ ਜਾਂਦੀ, ਗੱਲ ਆਣ ਤਕਦੀਰ ਤੇ ਮੁੱਕ ਜਾਂਦੀ। ਸੋ ਬੜਾ ਪ੍ਰਾਊਡ ਫੀਲ ਕਰਦੇ ਹਾਂ ਕਿਉਂਕਿ ਸਾਰੀ ਫੈਮਿਲੀ ਨੂੰ ਮੈਂ ਜਾਣਦਾ ਤੇ ਵੈਸੇ ਤਾਂ ਅਸੀਂ ਮਾਸਟਰ ਜੀ, ਉਹ ਕਹਿੰਦੇ ਮਾਸਟਰ ਜੀ ਲੱਗੇ ਨੇ ਸਰਦਾਰ ਕਰਮਜੀਤ ਸਿੰਘ ਜੀ, ਪਰ ਸਾਡੇ ਮੂੰਹ ਚੋਂ ਅੱਜ ਵੀ ਪਟਵਾਰੀ ਸਾਹਿਬ ਨਿਕਲਦਾ। ਗੱਲ ਕਰਦੇ, ਕਿਉਂਕਿ ਮੈਂ ਅਕਸਰ ਹੀ ਕੁਲਵੰਤ ਮੈਡਮ ਜੀ ਜਦੋਂ ਗੱਲ ਕਰਦਾ, ਪਟਵਾਰੀ ਸਾਹਿਬ ਕਿਵੇਂ ਨੇ, ਕਿਉਂਕਿ ਉਸ ਤੋਂ ਬਾਅਦ ਤਾਂ ਮਾਸਟਰ ਜੀ, ਹੈੱਡ ਮਾਸਟਰ ਜੀ ਰਿਟਾਇਰ ਹੋ ਚੁੱਕੇ ਨੇ। ਸੋ ਕਿਉਂਕਿ ਜਿਹੜੀਆਂ ਚੀਜ਼ਾਂ ਰੂਹ 'ਚ ਵਸੀਆਂ ਹੁੰਦੀਆਂ ਨੇ, ਉਹੀ ਅੰਦਰੋਂ ਨਿਕਲਦੀਆਂ ਹੁੰਦੀਆਂ ਨੇ। ਸੋ ਇੱਕ ਵਾਰ ਫੇਰ ਮੈਂ ਮੁਬਾਰਕਾਂ ਦੇ ਰਿਹਾ ਜੀ। ਪੂਰੀ ਬਹੁਤ ਅੱਛੀ ਫੈਮਿਲੀ ਹੈ, ਸਾਰੇ ਪੜ੍ਹੇ ਲਿਖੇ ਨੇ, ਉਹਨਾਂ ਦੇ ਬੇਟੇ ਪਟਵਾਰੀ ਨੇ ਔਰ ਇੱਕ ਜੇਈ ਲੱਗੇ ਹੋਏ ਨੇ, ਨੂੰਹ ਰਾਣੀ ਲੈਕਚਰਰ ਹੈ। ਸੋ ਬਹੁਤ ਹੀ ਚੰਗੀ ਤਕਦੀਰ ਦਾ ਪਰਿਵਾਰ ਹੈ ਜੀ ਇਹ। ਸੋ ਬੜਾ ਪ੍ਰਾਊਡ ਫੀਲ ਕਰਦੇ ਆ। ਤੇ ਹੁਣ ਮੈਂ ਜ਼ਿਆਦਾ ਗੱਲਾਂ ਦੇ ਵਿੱਚ ਨਾ ਜਾਂਦਾ ਹੋਇਆ ਥੋੜ੍ਹਾ ਹੀ ਸਮਾਂ ਲਊਂਗਾ, ਕਿਉਂਕਿ ਸਮਾਂ ਸਾਰਿਆਂ ਦਾ ਕੀਮਤੀ ਹੈ ਜੀ। ਕਹਿੰਦਾ, समय समय की बात है और समय समय का जोग, लाखों में बिक जाते हैं मेरे जैसे दो पैसे के लोग। ਸੋ ਮੈਂ ਵੀ ਭਾਗਾਂ ਵਾਲਾ ਸਮਝਦਾ ਜੋ ਮੈਨੂੰ ਇੰਨਾ ਮਾਣ ਦੇ ਰਹੇ ਹੋ। ਤੇ ਮੈਂ ਦੋ ਕੁ ਸ਼ਬਦ ਹੀ ਬੋਲਦਾ ਜੀ। ਇਹ ਕਹਿੰਦੇ ਜੇ ਵਧੀਆ ਬੋਲਿਆ, ਕਹਿੰਦੇ 500 ਰੁਪਏ ਦਊਂਗਾ। ਸਰ ਕਹਿੰਦੇ, ਇਹ ਨਹੀਂ ਪਤਾ ਗੁੱਸੇ 'ਚ 1000 ਕੱਢ ਕੇ ਫੜਾ ਦੇਣ। ਆਪਾਂ ਪਾਰਟੀ ਕਰਨੀ ਜੀ ਬਾਅਦ ਚ, ਉਹਨਾਂ ਮੈਡਮ ਤੋਂ ਵੀ ਪਾਰਟੀ ਦੇਣੀ ਆਪਾਂ ਨੇ ਸਪੈਸ਼ਲ, ਇੱਕ ਠੰਡੀ ਪਾਰਟੀ ਕਰਨੀ ਹੁੰਦੀ ਹੈ ਜੀ, ਉਹ ਤੁਹਾਨੂੰ ਰਸੀਦ ਲੈ ਜਾਓ ਸਰ, ਕੋਈ ਨਹੀਂ। ਸੋ ਮੈਂ ਗੱਲ ਪਿੰਡ ਦੀ ਕਰਦਾ ਕਿ ਪਿੰਡ ਆਪਣਾ ਬਦਲ ਚੁੱਕਿਆ, ਆਪਣਾ ਰਹਿਣਾ ਸਹਿਣਾ, ਆਪਣਾ ਕਲਚਰ, ਖਾਣਾ ਦਾਣਾ ਜੋ ਵੀ ਬਦਲਿਆ। ਜੋ ਯੂਟਿਊਬ ਤੇ ਮੈਂ ਅਕਸਰ ਹੀ ਪਾਉਂਦਾ ਰਹਿਣਾ ਨਾ, ਤਾਂ ਉਹਦੇ ਵਿੱਚੋਂ ਇੱਕ ਪਿੰਡ ਦੇ ਹਾਲਾਤ ਲਿਖੇ ਹੋਏ ਨੇ, ਉਹ ਤੁਹਾਡੇ ਸਾਹਮਣੇ ਰੱਖਣ ਜਾ ਰਿਹਾ। ਹੋ ਸਿਖਰ ਚੁਬਾਰੇ ਚੜ੍ਹ ਕੇ ਆਪਣਾ ਪਿੰਡ ਵੇਖਿਆ ਮੈਂ। ਜਦੋਂ ਗੌਰ ਨਾਲ ਵੇਖਾਂਗੇ, ਵਿਰਾਸਤ ਆਪਣੀ ਖਤਮ ਹੁੰਦੀ ਜਾ ਰਹੀ ਆ। ਹੋ ਸਿਖਰ ਚੁਬਾਰੇ ਚੜ੍ਹ ਕੇ ਆਪਣਾ ਪਿੰਡ ਵੇਖਿਆ ਮੈਂ, ਪਿੰਡ ਵੀ ਜਾਣੀ ਕਰਦਾ ਲੱਗੇ ਹਿੰਡ ਵੇਖਿਆ ਮੈਂ। ਸਭ ਨੇ ਕਰ ਲਏ ਪੱਕੇ, ਨਾ ਵਿਹੜਾ ਕੱਚਾ ਦੀਂਹਦਾ ਏ, ਨਾ ਬੀਹੀ ਵਿੱਚ ਖੇਡਦਾ ਕੋਈ ਬੱਚਾ ਦੀਂਹਦਾ ਏ। ਹੁਣ ਨਾ ਬੀਹੀ ਵਿੱਚ ਖੇਡਦਾ ਕੋਈ ਬੱਚਾ ਦੀਂਹਦਾ ਏ। ਸੱਚੀ ਗੱਲ ਹੈ ਜੀ, ਬੱਚੇ ਮੋਬਾਈਲਾਂ ਤੇ ਗਿੱਝ ਚੁੱਕੇ ਨੇ। ਹਾਂ, ਫੋਨ ਚੁਗਲੀਆਂ ਕਰਦੇ, ਗਿਆ ਜ਼ਮਾਨਾ ਚੁਗਲਾਂ ਦਾ। ਐ ਭੈਣੇ, ਫੋਨ ਨਹੀਂ ਚੱਲਦਾ ਅੱਜ ਕੱਲ੍ਹ, ਚੁਗਲੀਆਂ ਸੱਸਾਂ ਨੂੰਹਾਂ ਦੀਆਂ। ਨਾ ਫੋਨ ਚੁਗਲੀਆਂ ਕਰਦੇ, ਗਿਆ ਜ਼ਮਾਨਾ ਚੁਗਲਾਂ ਦਾ। ਸੁੰਨਮ ਸੁੰਨਾ ਦੀਂਹਦਾ, ਲੱਗੇ ਟਿਕਾਣਾ ਚੁਗਲਾਂ ਦਾ। ਹਾਂ, ਵੀਡੀਓ ਵਾਇਰਲ ਹੁੰਦੀ ਅੱਜ ਕੱਲ੍ਹ ਘਰੇਲੂ ਝਗੜਿਆਂ ਦੀ। ਰੀਲਾਂ ਤੇ ਗਿੱਝੇ ਨਿਆਣੇ, ਕੋਈ ਨਾ ਸੁਣਦਾ ਤਗੜਿਆਂ ਦੀ। ਤਗੜੇ ਮਤਲਬ ਵੱਡੇ ਵਡੇਰਿਆਂ ਦੀ। ਰੀਲਾਂ ਤੇ ਗਿੱਝੇ ਨਿਆਣੇ, ਕੋਈ ਨਾ ਸੁਣਦਾ ਤਗੜਿਆਂ ਦੀ। ਨਾ ਹੀ ਰਹੇ ਜ਼ਮਾਨੇ ਮਲਾਪਾਂ ਤੇ ਮੇਲਾਂ ਦੇ, ਕਰਨ ਕੈਮਰੇ ਰਾਖੀ ਪੈਣ ਭੁਲੇਖੇ ਜੇਲ੍ਹਾਂ ਦੇ। ਕਰਨ ਕੈਮਰੇ ਰਾਖੀ ਪੈਣ ਭੁਲੇਖੇ ਜੇਲ੍ਹਾਂ ਦੇ। ਸ਼ਕਲ ਵੇਖ ਕੇ ਲੋਕੀ ਅੱਜ ਕੱਲ੍ਹ ਬੂਹਾ ਖੋਲ੍ਹਦੇ ਨੇ। ਗੁਆਂਢੀ ਨਾਲ ਵੀ ਹੁਣ ਤਾਂ ਅੱਜ ਕੱਲ੍ਹ ਘੱਟ ਹੀ ਬੋਲਦੇ ਨੇ। ਪੜੋਸੀਆਂ ਨਾਲ ਵੀ ਅੱਜ ਕੱਲ੍ਹ ਤਾਂ ਘੱਟ ਹੀ ਬੋਲਦੇ ਨੇ। ਹਾਂ, ਘਰੋਂ ਪਟਾ ਤੇ ਨਿੰਮ ਤੇ ਬਸ ਪਾਮ ਲਵਾ ਦਿੱਤੇ। ਘਰੋਂ ਪਟਾ ਤੇ ਨਿੰਮ ਤੇ ਬਸ ਪਾਮ ਲਵਾ ਦਿੱਤੇ। ਵਾਸਤੂ ਸ਼ਾਸਤਰ ਨੇ ਲੋਕੀ ਵਹਿਮਾਂ ਵਿੱਚ ਪਾ ਦਿੱਤੇ। ਆ ਵਾਸਤੂ ਸ਼ਾਸਤਰ ਨੇ ਲੋਕੀ ਵਹਿਮਾਂ ਵਿੱਚ ਪਾ ਦਿੱਤੇ। ਰਾਸ਼ੀ ਪੜ੍ਹ ਕੇ ਅੱਜ ਕੱਲ੍ਹ ਬਾਹਲੇ ਖਾਂਦੇ ਪੀਂਦੇ ਨੇ। ਪੱਤਰੀ ਵੇਖ ਕੇ ਕਈ ਤਾਂ ਭਾਈ ਜੰਗਲ ਪਾਣੀ ਜਾਂਦੇ ਨੇ। ਪੱਤਰੀ ਵੇਖ ਕੇ ਕਈ ਤਾਂ ਭਾਈ ਬਾਹਰ ਜਾਂਦੇ ਨੇ। ਹਾਂ, ਖਾਣੇ ਬਾਣੇ ਬਦਲ ਗਏ, ਬਦਲ ਗਿਆ ਰਹਿਣਾ ਸਹਿਣਾ ਵੀ। ਖਾਣੇ ਬਾਣੇ ਬਦਲ ਗਏ, ਬਦਲ ਗਿਆ ਰਹਿਣਾ ਸਹਿਣਾ ਵੀ। ਬੇਬੇ ਆਪ ਨਿਊਡਲਾਂ ਖਾਵੇ, ਕੀ ਨਿਆਣਿਆਂ ਨੂੰ ਕਹਿਣਾ ਵੀ। ਵੱਡੀ ਬੇਬੇ ਆਪ ਨਿਊਡਲਾਂ ਖਾਵੇ, ਕੀ ਨਿਆਣਿਆਂ ਨੂੰ ਕਹਿਣਾ ਵੀ। ਹਾਂ, ਫਾਸਟ ਫੂਡ ਤੇ ਗਿੱਝ ਗਏ ਦਾਣੇ, ਕੌਣ ਭੁਨਾਉਂਦਾ ਏ? ਫਾਸਟ ਫੂਡ ਤੇ ਗਿੱਝ ਗਏ ਦਾਣੇ, ਕੌਣ ਭੁਨਾਉਂਦਾ ਏ? ਘਰ ਘਰ ਵਿੱਚ ਕੁਲਵਿੰਦਰਾ ਜ਼ੋਮੈਟੋ ਵਾਲਾ ਆਉਂਦਾ ਏ। ਘਰ ਘਰ ਵਿੱਚ ਕੁਲਵਿੰਦਰਾ ਜ਼ੋਮੈਟੋ ਵਾਲਾ ਆਉਂਦਾ ਏ।
ਬਹੁਤ ਬਹੁਤ ਧੰਨਵਾਦ ਕੁਲਵਿੰਦਰ ਸਿੰਘ ਜੀ ਬਾਠ। ਇਸ ਤੋਂ ਬਾਅਦ।